ਔਰ ਬਹੁਤ ਸਾਰੀਆਂ ਜਿਹੜੀਆਂ ਸ਼ੰਕਾ ਵੀ ਹੈਗੀਆਂ ਨੇ ਕਿ ਜੇ ਉਹੀ ਪੁਰਾਣੇ ਚਿਹਰੇ ਜਿਨ੍ਹਾਂ ਦੇ ਉੱਤੇ ਲੋਕਾਂ ਨੂੰ ਵਿਸ਼ਵਾਸ ਨਹੀਂ ਹੈ, ਲੋਕ ਕਿਤੇ ਨਾ ਕਿਤੇ ਸ਼ੱਕ ਕਰਦੇ ਹੈਗੇ ਨੇ, ਕਿਉਂਕਿ ਪਹਿਲਾਂ ਵੀ ਉਹਨਾਂ ਦੇ ਜਿਹੜੇ ਰੋਲ ਇਸੇ ਤਰੀਕੇ ਦੇ ਰਹੇ ਨੇ, ਤੇ ਜੇ ਉਹਨਾਂ ਨੂੰ ਹੀ ਅੱਗੇ ਲਿਆਂਦਾ ਜਾਵੇਗਾ ਤੇ ਫਿਰ ਤੇ ਗੱਲ ਉਹੀ ਹੋਏਗੀ ਨਾ ਕਿ ਨਵਾਂ ਕੀ ਹੈਗਾ ਹੈ।
ਔਰ ਕੁਝ ਸਾਡੇ ਕੋਲ ਇਨਫੋਰਮੇਸ਼ਨ ਆਈ ਆ ਵੀ Giani Harpreet Singh ਨੇ ਬਾਪੂ ਤਰਸੇਮ ਸਿੰਘ ਉਹਨਾਂ ਨਾਲ ਸੰਪਰਕ ਕਰਿਆ ਹੈਗਾ ਵੀ ਉਹ ਮਿਲਣਾ ਚਾਹੁੰਦੇ ਹੈਗੇ ਆ। ਸੋ ਅਗਲੇ ਦਿਨਾਂ ਦੌਰਾਨ ਹੋ ਸਕਦਾ ਉਹਨਾਂ ਦੀ ਮਿਲਣੀ ਹੈ Giani Harpreet Singh ਤੇ ਬਾਪੂ ਜੀ ਉਹਨਾਂ ਦੀ ਉਹ ਹੋਵੇ।
ਹੂੰ
ਸੋ ਜੇ ਇਸ ਤਰ੍ਹਾਂ ਕੋਰਿਲੇਸ਼ਨ ਚੱਲੇ ਤਾਂ ਹੀ ਆਪਾਂ ਕਹਿੰਦੇ ਆ ਵੀ ਟਾਈਮ ਦਈਏ ਹਲੇ। ਕੁਛ ਘਟੀਆ ਰਾਜਨੀਤੀਵਾਨ ਐਡੀ ਵੱਡੀ ਸ਼ਖਸੀਅਤ ਨੂੰ ਵਰਤ ਜਾਣ, ਇਹ ਵੀ ਉਹਨਾਂ ਲਈ ਚੰਗਾ ਨਹੀਂ ਹੈਗਾ ਨਾ।
ਹੂੰ ਜੀ ਜੀ
ਸੋ ਉਹ ਕੌਮ ਲਈ ਵੀ ਦੁਖਦਾਈ ਹੋਊਗਾ। ਸੋ ਸਮੁੱਚੀ ਸਿੱਖ ਕੌਮ ਇਹੀ ਉਮੀਦ ਕਰਦੀ ਹੈ ਵੀ ਗਿਆਨੀ ਜੀ ਇਹਨਾਂ ਹੱਥੋਂ ਵਰਤੇ ਜਾਣ ਨਾਲੋਂ ਤਾਂ ਜਿੱਦਾਂ ਹੈਗਾ ਵੀ ਇਹ ਸਾਰਾ ਕੁਝ ਛੱਡ ਛਡਾ ਕੇ ਜਿਹੜਾ ਹੈਗਾ ਧਰਮ ਪ੍ਰਚਾਰ ਦੀ ਲਹਿਰ, ਸਿੱਖ ਕੌਮ ਨੂੰ ਬਹੁਤ ਨਿਰਸਵਾਰਥ ਲੋਕਾਂ ਦੀ ਲੋੜ ਹੈਗੀ ਆ ਜਿਨ੍ਹਾਂ ਲਈ ਬਿਜ਼ਨਸ ਨਾ ਹੋਵੇ ਧਰਮ ਪ੍ਰਚਾਰ, ਜਿਹੜੇ ਵਾਕਈ ਰੂਹ ਚੋਂ ਧਰਮ ਪ੍ਰਚਾਰ ਕਰਦੇ ਹੋਣ।
ਹੂੰ ਹੂੰ
ਸੋ ਗਿਆਨੀ ਰਘਬੀਰ ਸਿੰਘ ਜੀ ਰੂਹ ਚੋਂ ਧਰਮ ਪ੍ਰਚਾਰ ਕਰਨ ਵਾਲੀ ਰੂਹ ਹੈਗੇ ਆ। ਸੋ ਸਾਨੂੰ ਲੱਗਦਾ ਵੀ ਉਹਨਾਂ ਨੂੰ ਸਿੱਖ ਕੌਮ ਪ੍ਰਤੀ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਸਮਝਦੇ ਹੋਏ ਹੁਣ ਵੱਡੀ ਜਿਹੜੀ ਜ਼ਿੰਮੇਵਾਰੀ ਆ ਕੌਮੀ ਜਥੇਬੰਦੀ ਦੀ ਜਾਂ ਕੌਮ ਨੂੰ ਧਾਰਮਿਕ ਤੌਰ ਤੇ ਇਕਜੁੱਟ ਕਰਨ ਦੀ, ਉਹਦੇ ਨਾਲ ਜੁੜਨਾ ਚਾਹੀਦਾ।
ਦੋ ਹਜ਼ਾਰ ਸਤਾਈ ਦੇ ਵਿੱਚ ਕਿਹੋ ਜਿਹਾ ਪੰਥਕ ਮਾਹੌਲ ਜਾਂ ਕਿਹੋ ਜਿਹੀਆਂ ਪੰਥਕ ਸਰਗਰਮੀਆਂ ਜਾਂ ਕੀ ਕੋਈ ਪੰਥ ਦੀ ਧਿਰ ਨੂੰ ਲੈ ਕੇ ਕੋਈ ਇਸ ਤਰ੍ਹਾਂ ਦੀ ਐਕਟੀਵਿਟੀਜ਼ ਹੋ ਰਹੀਆਂ ਨੇ? ਭਾਈ Amritpal Singh ਉਹਨਾਂ ਦੀ ਧਿਰ ਨੂੰ ਧਿਰ ਵੀ ਜਿਹੜੀ ਐਕਟਿਵ ਹੈਗੀ ਹੈ, ਬਹੁਤ ਸਾਰੇ ਸਵਾਲ ਇਹ ਵੀ ਆਉਂਦੇ ਨੇ ਕਿ ਕੀ ਉਹ ਉਹਨਾਂ ਨੂੰ ਛੱਡਿਆ ਜਾਵੇਗਾ ਜਾਂ ਜਿਹੜਾ ਹੈ ਕਿ ਅੰਦਰ ਹੀ ਜਿਹੜਾ ਹੈ ਸਮਾਂ ਉਦੋਂ ਤੱਕ ਬਿਤਾਉਣ ਦਿੱਤਾ ਜਾਵੇਗਾ। ਕੀ ਕੁਝ ਚੱਲ ਰਿਹਾ ਬਿਹਾਈਂਡ ਦੀ ਸੀਨ?
ਅਫਸਰਸ਼ਾਹੀ ਇਹ ਦੱਸ ਰਹੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆ ਜਿਹੜੇ, ਉਹ ਦਬਾਅ ਪਾ ਰਹੇ ਹੈਗੇ ਵੀ ਇਹਨਾਂ ਨੂੰ ਨਾ ਛੱਡਿਆ ਜਾਵੇ।
ਹੂੰ
ਉਹਨਾਂ ਦਾ ਕਹਿਣਾ ਹੈਗਾ ਵੀ ਪੰਜਾਬ ਵਿੱਚ ਹਾਲਾਤ ਖਰਾਬ ਹੋ ਜਾਣਗੇ। ਭਗਵੰਤ ਮਾਨ ਦੀ ਇਹ ਰੀਡਿੰਗ, ਉਹ ਕਹਿੰਦੇ ਵੀ ਪੰਜਾਬ ਚੋਂ ਜਾ ਰਹੀ ਹੈਗੀ ਆ, ਪਰ ਸੈਂਟਰਲ ਏਜੰਸੀਆਂ ਇਹ ਕਹਿ ਰਹੀਆਂ ਹੈਗੀਆਂ ਵੀ ਇੰਨਾ ਵੱਡਾ ਕੋਈ ਨੁਕਸਾਨ ਨਹੀਂ ਹੋਵੇਗਾ।
ਹੂੰ
ਹਾਂ, ਇਹ ਆ ਵੀ ਭਗਵੰਤ ਮਾਨ ਦੀਆਂ ਆਪਣੀਆਂ ਵੋਟਾਂ ਟੁੱਟ ਜਾਣਗੀਆਂ।
ਹੂੰ ਹੂੰ ਪਰ ਹਾਲਾ ਹਾਲਾਤ ਖਰਾਬ ਹੋਣ ਨੂੰ ਕਿਹੜਾ ਇੱਥੇ ਕਿਹੜਾ ਉਦੋਂ ਗੋਲੀਆਂ ਚੱਲ ਰਹੀਆਂ ਸੀ, ਉਦੋਂ ਨਾਲੋਂ ਵੱਧ ਗੋਲੀਆਂ ਤੇ ਹੁਣ ਚੱਲ ਰਹੀਆਂ, ਬੰਦੇ ਤੇ ਹੁਣ ਮਰ ਰਹੇ ਹੈਗੇ, ਆਏ ਦਿਨ ਕੋਈ ਨਾ ਕੋਈ ਘਟਨਾ ਜਿਹੜੀ ਸਾਹਮਣੇ ਆਈ ਰਹਿੰਦੀ ਹੈ।
ਹਾਂਜੀ ਹਾਂਜੀ ਚੱਲ ਰਹੀਆਂ ਨੇ। ਹਾਂਜੀ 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 ਜਿਹੜੇ ਸੈਂਟਰ ਦੇ ਜਿਹੜੇ ਸਿਆਣੇ ਆਫੀਸਰ ਆ ਉਹ ਕਹਿ ਰਹੇ ਹੈਗੇ ਵੀ ਉਹਦੇ ਨਾਲ ਹਾਲਾਤ ਨਹੀਂ ਖਰਾਬ ਹੋਣੇ, ਅਸਲ 'ਚ ਆਮ ਆਦਮੀ ਪਾਰਟੀ ਦੀ ਵੋਟ ਟੁੱਟਣੀ ਹੈ।
ਹੂੰ ਮੈਂਬਰੀ ਕਮੇਟੀ ਹੈਗੀ, ਉਹਦੇ ਜਥੇਬੰਦਕ ਢਾਂਚੇ ਬਾਰੇ ਵੀ ਜਿਹੜੀ ਹੈ ਕਾਫੀ ਚਰਚਾ ਜਿਹੜੀ ਹੈ ਹੋ ਰਹੀ ਹੈ ਔਰ ਬਹੁਤ ਸਾਰੀਆਂ ਜਿਹੜੀਆਂ ਸ਼ੰਕਾ ਵੀ ਹੈਗੀਆਂ ਨੇ ਕਿ ਜੇ ਉਹੀ ਪੁਰਾਣੇ ਚਿਹਰੇ ਜਿਨ੍ਹਾਂ ਦੇ ਉੱਤੇ ਲੋਕਾਂ ਨੂੰ ਵਿਸ਼ਵਾਸ ਨਹੀਂ ਹੈ, ਲੋਕ ਕਿਤੇ ਨਾ ਕਿਤੇ ਸ਼ੱਕ ਕਰਦੇ ਹੈਗੇ ਨੇ, ਕਿਉਂਕਿ ਪਹਿਲਾਂ ਵੀ ਉਹਨਾਂ ਦੇ ਜਿਹੜੇ ਰੋਲ ਇਸੇ ਤਰੀਕੇ ਦੇ ਰਹੇ ਨੇ, ਤੇ ਜੇ ਉਹਨਾਂ ਨੂੰ ਹੀ ਅੱਗੇ ਲਿਆਂਦਾ ਜਾਵੇਗਾ ਤੇ ਫਿਰ ਤੇ ਗੱਲ ਉਹੀ ਹੋਏਗੀ ਨਾ ਕਿ ਨਵਾਂ ਕੀ ਹੈਗਾ ਹੈ। ਇਹਨੂੰ ਕਿਵੇਂ ਦੇਖਦੇ ਹੋ ਜਥੇਬੰਦਕ ਢਾਂਚੇ ਬਾਰੇ?
ਹਾਂਜੀ ਹਾਂਜੀ ਹਾਂ। ਸੋ ਅਜੀਤ ਅਖਬਾਰ ਵਿੱਚ ਸਰ ਸੀਨੀਅਰ ਪੱਤਰਕਾਰ ਆ ਸਰਦਾਰ ਹਰਕਮਲਜੀਤ ਸਿੰਘ, ਉਹਨਾਂ ਨੇ ਸਟੋਰੀ ਲਾਈ ਹੈਗੀ ਆ ਵੀ ਜਥੇਬੰਦਕ ਢਾਂਚੇ ਬਾਰੇ ਵਿਚਾਰ ਚੱਲ ਰਿਹਾ ਹੈਗਾ। ਸੋ ਇਹ ਵਿਚਾਰ ਤੁਹਾਡੇ ਵਾਲਾ ਬਿਲਕੁਲ ਆ ਰਿਹਾ ਹੈਗਾ ਵੀ ਉਹਦੇ ਵਿੱਚੋਂ ਜਿਹੜੇ ਨਵੇਂ ਨੌਜਵਾਨ ਨੇ, ਨਵੇਂ ਜਜ਼ਬੇ ਵਾਲੇ, ਪੰਥਕ ਰੂਹ ਵਾਲੇ ਜਾਂ ਪੰਥਕ ਜਜ਼ਬਿਆਂ ਨਾਲ ਜਿਹੜੇ Akali Dal ਨੂੰ ਅੱਗੇ ਵਧਾ ਸਕਦੇ ਆ, ਉਹਨਾਂ ਨੂੰ ਪ੍ਰਮੁੱਖਤਾ ਦਿੱਤੀ ਜਾਵੇ। ਜੇ ਉਸ ਉਸ ਪੁਰਾਣੀ ਜਿਹੜੀ ਲੀਡਰਸ਼ਿਪ ਆ ਜਿਹਨੇ ਬਹੁਤ ਸਾਰੀਆਂ ਗਲਤੀਆਂ ਬਾਦਲ ਪਰਿਵਾਰ ਦੀ ਸਰਕਾਰ ਵੇਲੇ ਕਰੀਆਂ ਤੇ ਆਪ ਵੀ ਸ਼ਾਮਲ ਰਹੇ ਆ, ਬੇਸ਼ੱਕ ਉਹਨਾਂ ਨੇ ਮਾਫੀ ਮੰਗ ਲਈ ਹੋਈ ਆ, ਸੋ ਇੱਕਦਮ ਉਹ ਸਪਸ਼ਟ ਨਹੀਂ ਹੋ ਜਾਂਦੇ।
ਹੂੰ
ਸੋ ਉਹਦੇ ਚੋਂ ਨਵੀਂ ਲੀਡਰਸ਼ਿਪ ਨੂੰ ਥਾਂ ਦਿੱਤੀ ਜਾਵੇ। ਝੁੰਦਾ ਕਮੇਟੀ ਦੀਆਂ ਸਿਫਾਰਸ਼ਾਂ ਨੇ ਉਹ ਲਾਗੂ ਆ ਜਿਹੜੀਆਂ ਕੀਤੀਆਂ ਜਾਣ, ਉਹਦੇ ਅਨੁਸਾਰ ਢਾਂਚਾ ਬਣਾਇਆ ਜਾਵੇ, ਵੀ ਝੁੰਦਾ ਕਮੇਟੀ ਦੀਆਂ ਰਿਪੋਰਟਾਂ ਦੇ ਅਨੁਸਾਰ ਢਾਂਚਾ ਬਣਾਇਆ ਜਾਵੇ।
ਹੂੰ
ਤਰਨ ਤਾਰਨ ਦੀ ਜਿਮਨੀ ਚੋਣ ਲਈ ਉਹ ਕਹਿੰਦੇ ਆ ਵੀ ਭਾਈ Amritpal Singh ਦੇ ਗਰੁੱਪ ਨਾਲ ਜਿਹੜੀ ਸਾਂਝ ਵਿੱਚ ਆ ਕੇ ਚੋਣ ਲੜੀ ਜਾਵੇ।
ਜੀ ਜੀ ਹੂੰ
ਔਰ ਕੁਝ ਸਾਡੇ ਕੋਲ ਇਨਫੋਰਮੇਸ਼ਨ ਆਈ ਆ ਵੀ Giani Harpreet Singh ਨੇ ਬਾਪੂ ਤਰਸੇਮ ਸਿੰਘ ਉਹਨਾਂ ਨਾਲ ਸੰਪਰਕ ਕਰਿਆ ਹੈਗਾ ਵੀ ਉਹ ਮਿਲਣਾ ਚਾਹੁੰਦੇ ਹੈਗੇ ਆ। ਸੋ ਅਗਲੇ ਦਿਨਾਂ ਦੌਰਾਨ ਹੋ ਸਕਦਾ ਉਹਨਾਂ ਦੀ ਮਿਲਣੀ ਹੈ Giani Harpreet Singh ਤੇ ਬਾਪੂ ਜੀ ਉਹਨਾਂ ਦੀ ਉਹ ਹੋਵੇ।
ਹੂੰ ਜੀ।
ਸੋ ਜੇ ਇਸ ਤਰ੍ਹਾਂ ਕੋਰਿਲੇਸ਼ਨ ਚੱਲੇ ਤਾਂ ਹੀ ਆਪਾਂ ਕਹਿੰਦੇ ਆ ਵੀ ਟਾਈਮ ਦਈਏ ਹਲੇ।
ਸਾਰੀਆਂ ਪੰਥਕ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਆਉਣਾ ਪਏਗਾ, ਨਹੀਂ ਤੇ ਜੇ ਇੱਕ ਛੋਟੇ ਜਿਹੇ ਧੜੇ ਦੇ ਤਰ ਚੱਲਦੇ ਤੇ ਫਿਰ ਉਹਦਾ ਕੋਈ ਬਹੁਤਾ ਜ਼ਿਆਦਾ ਫਾਇਦਾ ਨਹੀਂ ਹੋਣਾ।
ਹਾਂ ਹਾਂਜੀ ਹਾਂ ਹਾਂਜੀ ਹਾਂਜੀ ਬਿਲਕੁਲ। ਈਵਨ ਇਹ ਹੋ ਗਿਆ ਵੀ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਵੀ ਉਹ ਕਹਿ ਰਹੇ ਆ ਵੀ ਭਾਈ ਰਣਜੀਤ ਸਿੰਘ ਦਾ ਧੜਾ ਵੀ ਤੇ ਭਾਈ Amritpal Singh ਦਾ, ਤੇ ਇਹ ਤਿੰਨੇ ਤਰ੍ਹਾਂ ਜਿਹੜੀਆਂ ਹੈਗੀਆਂ ਰਲ ਕੇ ਚੱਲਣ।
ਜੀ ਜੀ ਹੂੰ
ਸੋ ਆਪਾਂ ਟਾਈਮ ਦਈਏ, ਸਾਰੇ ਵਿਦਵਾਨਾਂ ਦਾ ਇਹ ਹੈਗਾ ਵੀ ਇਹਨਾਂ ਨੂੰ ਵਕਤ ਦਿਓ, ਇਹਨਾਂ ਤੇ ਇਸ ਤਰ੍ਹਾਂ ਜਿਹੜਾ ਚਿੱਕੜ ਨਾ ਉਛਾਲਿਆ ਜਾਵੇ। ਹੁਣ ਤੁਸੀਂ ਦੇਖੋ ਉਹ ਕਹਿੰਦੇ ਵੀ ਦੋਹਾਂ ਧਿਰਾਂ ਦੀਆਂ ਮਜਬੂਰੀਆਂ ਨੇ, ਪੰਥਕ ਵਿਦਵਾਨਾਂ ਦੀ ਇਹ ਆਈ ਹੈਗੀ ਆ ਵੀ ਇਹਨਾਂ ਦਾ ਹਲੇ Giani Harpreet Singh ਦਾ ਲੌਂਗੋਵਾਲ ਦੀ ਬਰਸੀ ਤੇ ਜਾਣਾ ਵੀ ਮਜਬੂਰੀਆਂ 'ਚ ਸ਼ਾਮਲ ਹੈਗਾ।
ਹੂੰ
ਜਿਹੜੀ ਪੰਥਕ ਧਿਰ ਇਕਤਾਲੀ ਸਾਲਾਂ ਤੋਂ ਦਰਦ ਹੰਢਾ ਰਹੀ ਆ, ਜਿਹਨੇ ਜ਼ੁਲਮ ਸਹੇ ਆ, ਜੇ ਉਹ ਵਿਰੋਧ ਕਰ ਰਹੇ ਆ, ਆਪਾਂ ਉਹਨਾਂ ਦੇ ਵਿਰੋਧ ਨੂੰ ਵੀ ਜਾਇਜ਼ ਸਮਝੀਏ ਵੀ ਜਿਨ੍ਹਾਂ ਨੇ ਇੰਨੇ ਜ਼ੁਲਮ ਸਹਿ ਕੇ ਉਹਨਾਂ ਨੂੰ ਲੱਗਦਾ ਵੀ ਜੀ ਇਹ ਇਹ ਫੇਰ ਗੱਡੀ ਲੀਹ ਤੋਂ ਲਹਿ ਜਾਣੀ ਆ, ਤਾਂ ਅਸੀਂ ਉਹਨਾਂ ਦੀ ਵੀ ਇਸ ਤਰ੍ਹਾਂ ਦੀ ਵਿਰੋਧਤਾ ਨਾ ਕਰੀਏ, ਉਹਨਾਂ ਦੇ ਜ਼ਖਮਾਂ ਦੀ ਪੀੜ ਨੂੰ ਸਮਝਦੇ ਹੋਏ ਵੀ ਆਪਾਂ ਹਾਲੇ ਉਹਨਾਂ ਨੂੰ ਇਹ ਗੱਲ ਕਹਿਣ ਦੀ ਆਗਿਆ ਦਈਏ, ਪਰ ਉਮੀਦ ਕਰੀਏ ਵੀ ਜਿਹੜਾ ਇਹ ਪੰਥਕ ਕਾਫਲਾ ਹੈਗਾ, ਜੇ ਸ਼ੁੱਧ ਪੰਥਕ ਧਿਰ ਜੇ ਹਲੇ ਖਾਲਸਾਈ ਪਰੰਪਰਾਵਾਂ ਜਾਂ ਉੱਨੀ ਸੌ ਚੁਰਾਸੀ ਦੇ ਸਾਕੇ ਦੇ ਸ਼ਹੀਦਾਂ ਦੀ ਯਾਦ ਵਾਲੀ ਪੰਥਕ ਧਿਰ ਜਦੋਂ ਤੱਕ ਨਹੀਂ ਉਸਰਦੀ, ਉਦੋਂ ਤੱਕ ਥੋੜ੍ਹਾ ਥੋੜ੍ਹਾ ਇਹਨੂੰ ਟਾਈਮ ਦੇ ਕੇ ਯਤਨ ਕਰੀਏ ਇਸ ਤਰ੍ਹਾਂ।
ਹੂੰ ਜੀ ਜੀ ਹੂੰ ਹੂੰ ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ, Giani Harpreet Singh ਉਹਨਾਂ ਦੇ ਖਿਲਾਫ Akali Dal ਬਾਦਲ ਦੇ ਧੜੇ ਤੇ ਵੱਲੋਂ ਇੱਕ ਬਿਰਤਾਂਤ ਸਿਰਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਹੈ, ਜਿਸ ਦੇ ਵਿੱਚ ਜਿਹੜਾ ਹੈ ਕਿ ਰੋਜ਼ ਕੋਈ ਨਾ ਕੋਈ ਅਪਡੇਟ, ਪਿਛਲੇ ਦਿਨੀ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਔਰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਹੋਣਾ ਦੀਆਂ ਜਿਹੜੀਆਂ ਜੋ ਉੱਥੇ ਬੋਲ ਰਹੇ ਸਨ ਕਿ ਕਹਿੰਦੇ ਕਿ ਢੀਂਡਸਾ ਸਾਹਿਬ ਜਿਹੜੇ ਨੇ ਉਹ ਬਿਮਾਰ ਸਨ ਤੇ ਉਹਨਾਂ ਦੇ ਘਰ ਦੇ ਵਿੱਚ Giani Harpreet Singh ਆਉਂਦੇ ਨੇ, ਤੇ ਉਦੋਂ ਉਹਨਾਂ ਨੇ ਇਹ ਗੱਲ ਕਹਿੰਦੇ ਵੀ ਕਹੀ ਸੀ ਕਿ ਤੁਸੀਂ ਜਿਹੜੀ ਹੈਗੀ ਆ ਭਰਤੀ ਜਿਹੜੀ ਸੁਧਾਰ ਲਹਿਰ ਹੈਗੀ ਹੈ ਇਹਦੀ ਕਮਾਂਡ ਤੁਸੀਂ ਸੰਭਾਲੋ, ਤੇ ਇਸ ਨੂੰ ਲੈ ਕੇ ਇੱਕ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਕੀਤੀ ਗਈ Akali Dal ਬਾਦਲ ਦੇ ਵੱਲੋਂ ਕਿ ਇਹ ਸਾਰਾ ਕੁਝ ਜਿਹੜਾ ਹੈ ਜਥੇਦਾਰ ਹੁੰਦਿਆਂ ਹੋਇਆਂ ਜਿਹੜਾ Giani Harpreet Singh ਹੋਣਾ ਨੇ ਕੀਤਾ, ਪਰ ਇਹ ਘਟਨਾ ਬਾਹਰ ਦੀ ਹੈ, ਇਹ ਵੀ ਹੋ ਗਿਆ। ਪਰ ਜੇ ਆਪਾਂ ਇਹਨੂੰ ਹੋਰ ਧਰਾਤਲ ਤੋਂ ਦੇਖੀਏ ਕੀ ਇਹ ਪੋਸੀਬਿਲਿਟੀ ਹੈਗੀ ਹੈ, ਕਿਉਂਕਿ ਫਿਰ ਉਹਨਾਂ ਨੇ ਆਪਣਾ ਕਰੈਕਟਰ ਅਸੈਸੀਨੇਸ਼ਨ ਵੀ ਪਲਾਨ ਕੀਤਾ ਹੋਊਗਾ ਵੀ ਮੈਨੂੰ ਕੱਢਿਆ ਜਾਣਾ, ਉਹ ਵੀ ਪਲਾਨ ਕੀਤਾ ਹੋਊਗਾ, ਇਹਨੂੰ ਕਿਵੇਂ ਦੇਖਦੇ ਹੋ?
ਹਾਂਜੀ ਹਾਂਜੀ ਸੋ ਉਹ ਹੁਣ ਦੇਖਿਆ ਵੀ ਉਹ ਹਵਾ 'ਚ ਤਲਵਾਰਾਂ ਮਾਰ ਰਹੇ ਹੈਗੇ ਆ, ਕਿਉਂਕਿ ਇੱਕ ਤਰ੍ਹਾਂ ਨਾਲ ਉਹ ਪਛੜ ਰਹੇ ਹੈਗੇ ਆ ਸਿਧਾਂਤਕ ਤੌਰ ਤੇ ਵੀ ਕੌਮ ਵੱਲੋਂ ਇਸ ਨਵੇਂ Akali Dal ਦੀ ਜਿਹੜੀ ਹੈਗੀ ਆ ਹਮਾਇਤ ਆ ਜਿਹੜੀ ਕੀਤੀ ਜਾ ਰਹੀ ਆ। ਦੇਖੋ ਵੀ ਕਿੰਨੇ ਦਸਤਾਰਾਂ ਵਾਲੇ ਸਿੰਘ, ਚਾਹੇ ਲੌਂਗੋਵਾਲ ਦੀ ਬਰਸੀ 'ਚ ਹੀ ਆਏ ਆ, ਆਪਾਂ ਉਹਦੇ ਨਾਲ ਸਹਿਮਤ ਹੋਈਏ ਜਾਂ ਨਾ ਹੋਈਏ, ਪਰ ਕਿੰਨੇ ਦਸਤਾਰਧਾਰੀ, ਕੇਸਾਧਾਰੀ ਤੇ ਦਾੜੀਆਂ ਖੁੱਲੀਆਂ ਵਾਲੇ ਸਿੰਘ ਆਏ ਆ।
ਹੂੰ ਜੀ ਜੀ
ਇਸੇ ਤਰ੍ਹਾਂ ਭਾਈ Amritpal Singh ਦੀ ਪਿਛਲੇ ਹਫਤੇ ਰੈਲੀ ਸੀਗੀ ਉੱਥੇ ਬਾਬਾ ਬਕਾਲਾ ਸਾਹਿਬ, ਉੱਥੇ ਕਿੰਨੇ ਨੌਜਵਾਨ ਆ ਜਿਹੜੇ ਆਏ ਆ।
ਹੂੰ
ਸੋ ਇੱਕ ਪੰਥਕ ਧਾਰਾ ਦਾ ਜਿਹੜਾ ਰੌਂ ਆ ਉਹ ਵਗਣਾ ਸ਼ੁਰੂ ਹੋਇਆ, ਉਹਦੇ ਚੋਂ ਕੁਝ ਚੰਗਾ ਨਿਕਲੇ ਹੈ ਨਾ ਵੀ ਉਹਦੀ ਆਪਾਂ ਸਾਰੀ ਸਿੱਖ ਕੌਮ ਉਮੀਦ ਕਰੀਏ। ਬਾਦਲ ਕਿਆਂ ਨੂੰ ਪੰਥ ਨੇ ਨਕਾਰ ਦਿੱਤਾ ਹੋਇਆ, ਉਹ ਹੁਣ ਸਿਰਫ ਆ ਜਿੱਦਾਂ ਵੀ ਡੁੱਬ ਰਿਹਾ ਵਿਅਕਤੀ ਬਾਹਾਂ ਉੱਪਰ ਕਰਕੇ ਉਹ ਕਰ ਰਿਹਾ। ਇੰਨੀ ਜਿੱਦ ਚੋਂ ਸੁਖਬੀਰ ਸਿੰਘ ਬਾਦਲ ਨੇ ਫੈਸਲੇ ਲਏ ਵੀ ਉਹ ਇੱਕ ਜਿੱਦ ਹੀ ਸੀ ਵੀ ਏਡੇ ਵੱਡੇ ਤਖਤ ਨਾਲ ਜਿੱਦਾਂ ਵੀ ਖਹਿ ਜਾਣਾ ਸਿਰਫ ਆਪਣੀ ਨਿੱਜੀ ਜਿੱਦ ਚੋਂ, ਹਨਾ ਵੀ ਮਤਲਬ ਕਿ ਉਹਨਾਂ ਦੀ ਇਹ ਆਪਾਂ ਕਹਿ ਸਕਦੇ ਆ ਵੀ ਨਿੱਜਤਾ ਚੋਂ ਸਾਰਾ ਕੁਝ ਨਿਕਲਿਆ ਹੋਇਆ।
ਹੂੰ ਹੂੰ
ਹਾਲੇ ਵੀ ਉਹਨਾਂ ਕੋਲ ਸਮਾਂ ਸੀ ਵੀ ਉਹ ਇੱਕ ਇੱਕ ਧਿਰ ਬਣਾ ਲੈਂਦੇ, ਇੱਕ ਧਿਰ ਵਿੱਚੋਂ ਆ ਜਾਂਦੇ। ਸੋ Giani Harpreet Singh ਬਾਰੇ ਜਿਹੜਾ ਉਹਨਾਂ ਦਾ ਇਹ ਨੈਰੇਟਿਵ ਆ, ਉਹ ਇੱਕ ਦਿਨ ਆਉਂਦੇ, ਜਿੱਦਾਂ ਕਹਿੰਦੇ ਨੇ ਵੀ ਰਾਤ ਗਈ ਬਾਤ ਗਈ, ਉਹਨਾਂ ਦਾ ਹਰ ਰੋਜ਼ ਨਵਾਂ ਜਿਹੜਾ ਸਿਸਟਮ ਆ ਉਹ ਆਉਂਦਾ।
ਹੂੰ
ਵੱਖ-ਵੱਖ ਥਾਵਾਂ ਤੇ ਉਹ ਉਹ ਵੱਖ-ਵੱਖ ਬੋਲੀਆਂ ਬੋਲਦੇ ਆ, ਉਹਨਾਂ ਦੇ ਉਹਨਾਂ ਦੇ ਜਿਹੜੇ ਮੈਨੇਜਰ ਰੱਖੇ ਹੋਏ ਆ ਟੈਲੀਵਿਜ਼ਨ ਚੈਨਲਾਂ ਤੇ ਉਹ ਵੱਖ-ਵੱਖ ਬੋਲ ਰਹੇ ਹੈਗੇ ਆ। ਸੋ ਸਾਨੂੰ ਲੱਗਦਾ ਵੀ ਉਹ ਇੱਕ ਹਾਰੀ ਹੋਈ ਲੜਾਈ ਲੜ ਰਹੇ ਹੈਗੇ ਆ। ਜੇ ਉਹਨਾਂ ਵਿੱਚ ਕੋਈ ਨਿਮਰਤਾ ਸੀ ਜਿਹੜੀ ਦੋ ਦਸੰਬਰ ਨੂੰ ਦਿਖਾਈ ਸੀ, ਤਾਂ ਉਸ ਸਮੁੱਚੀ ਲਹਿਰ ਨੂੰ ਪ੍ਰਵਾਨ ਕਰਕੇ ਉਹ ਆਪਾਂ ਸਮਰਪਣ ਕਰ ਦਿੰਦੇ, ਤਾਂ ਹੋ ਸਕਦਾ ਸੀ ਇੰਨੇ ਵੱਡੇ ਗੁਨਾਹਾਂ ਨੂੰ ਕੌਮ ਮਾਫ ਕਰ ਦਿੰਦੀ, ਪਰ ਹੁਣ ਨਹੀਂ ਮਾਫ ਹੋਣਗੇ।
ਹੂੰ ਜੀ ਬਿਲਕੁਲ। ਦੂਜੇ ਬੰਨੇ ਗੱਲਬਾਤ ਕਰ ਲੈਣੇ ਗਿਆਨੀ ਰਘਬੀਰ ਸਿੰਘ ਹੋਣਾ ਦਾ ਪਿਛਲੇ ਦਿਨੀ ਉਹਨਾਂ ਦਾ ਵੀ ਇੱਕ ਬਿਆਨ ਆਉਂਦਾ, ਜਿਸ ਤਰੀਕੇ ਦੇ ਨਾਲ ਉਹਨੂੰ ਪੇਸ਼ ਕੀਤਾ ਜਾਂਦਾ ਹੈ ਉਹ ਅਲੱਗ ਇਸ ਤਰ੍ਹਾਂ ਦਾ ਰਿਹਾ ਹੈ ਕਿ ਵਿਰੋਧ ਦੇ ਵਿੱਚ ਜਿਹੜਾ ਹੈ ਉਹ ਦਿੱਤਾ ਗਿਆ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਤੁਸੀਂ ਦੇਖਦੇ ਹੈਗੇ ਹੋ, ਬਕਾਇਦਾ ਪੱਤਰਕਾਰਾਂ ਕੋਲੋਂ ਇੱਕ ਸਵਾਲ ਪੁੱਛਵਾਇਆ ਜਾਂਦਾ ਹੈ ਕਿ ਕੀ ਤੁਸੀਂ ਇਹ ਪੋਜੀਸ਼ਨ ਨੂੰ ਜਿਹੜਾ ਛੱਡ ਕੇ ਤੇ ਤੁਸੀਂ ਕੋਈ ਇਸ ਤਰ੍ਹਾਂ ਦੀ ਜਥੇਦਾਰੀ ਜਾਂ ਤੁਸੀਂ ਕੋਈ ਇਸ ਤਰ੍ਹਾਂ ਦਾ ਪ੍ਰਧਾਨ ਵਾਲੇ ਬੰਨੇ ਤੁਸੀਂ ਜਾਓਗੇ, ਤੇ ਉਹ ਕਹਿੰਦੇ ਕਿ ਨਹੀਂ, ਮੈਂ ਇਸ ਤਰ੍ਹਾਂ ਦਾ ਨਹੀਂ ਕਰਾਂਗਾ। ਉਹਨੂੰ ਜਿੱਦਾਂ ਵਰਤ ਕੇ ਉਸ ਬਿਆਨ ਨੂੰ ਜਿਹੜਾ ਹੈ Giani Harpreet Singh ਹੋਣਾ ਤੇ ਨਿਸ਼ਾਨੇ ਲਾਏ ਜਾਂਦੇ ਨੇ।
ਹਾਂ, ਨਹੀਂ ਇਹ ਗਲਤ ਹੈਗਾ।
ਔਰ ਦੂਜਾ ਇਹ ਗਿਆਨੀ ਜੀ ਵਾਲਾ ਵੀ ਕਿਸ ਤਰ੍ਹਾਂ ਦੇਖਦੇ ਹੈਗੇ ਹੋ ਕਿ ਜੋ ਇਹਨਾਂ ਦਾ ਤਬਦੀਲੀ ਹੋ ਰਹੀ ਆ?
ਹਾਂ ਜੀ, ਉਹਨਾਂ ਤੇ ਹੁਣ ਮੈਨੂੰ ਲੱਗਦਾ ਵੀ ਸਾਨੂੰ ਇਹ ਹੈ ਵੀ ਉਹ ਦਬਾਅ ਵਿੱਚ ਨੇ।
ਹੂੰ
ਸੋ ਗਿਆਨੀ ਜੀ ਆ ਤਾਂ ਫਿਰ ਉਹ ਜਿਸ ਤਰ੍ਹਾਂ ਇੰਨੇ ਵੱਡੇ ਪ੍ਰੈਸ਼ਰ 'ਚੋਂ ਸਾਨੂੰ ਲੱਗਦਾ ਵੀ ਨੈਤਿਕ ਤੌਰ ਤੇ ਬੁਲੰਦ ਕਿਰਦਾਰਾਂ ਨੂੰ ਤਾਂ ਛੱਡ ਜਾਣਾ ਚਾਹੀਦਾ ਹੈਗਾ ਨਾ।
ਹੂੰ
ਸੋ ਅਸੀਂ ਗਿਆਨੀ ਜੀ ਨੂੰ, ਉਹਨਾਂ ਨੇ ਬਹੁਤ ਵਧੀਆ ਰੋਲ ਨਿਭਾਇਆ, ਸੋ ਬਹੁਤ ਸਤਿਕਾਰਯੋਗ ਸ਼ਖਸੀਅਤ ਆ ਸਿੱਖ ਪੰਥ ਦੀ।
ਹੂੰ ਹੂੰ
ਸੋ ਦੋ ਦਸੰਬਰ ਨੂੰ ਜਿੰਨਾ ਕੁਛ ਉਹ ਕਰ ਗਏ ਹੋਏ ਆ, ਉਹ ਤੋਂ ਬਾਅਦ ਵੀ ਬਹੁਤ ਵੱਡੇ ਪਰਿਵਾਰ ਦੀਆਂ ਧਮਕੀਆਂ, ਪਰਿਵਾਰ ਦੇ ਖਿਲਾਫ ਧਮਕੀਆਂ, ਉਹਨਾਂ ਉਹਨਾਂ ਤੇ ਆਪਣੇ ਪ੍ਰੈਸ਼ਰ ਕਿੰਨੇ ਆਏ ਹੋਣਗੇ। ਸੋ ਸਾਰੇ ਪ੍ਰੈਸ਼ਰ ਨੂੰ ਝੱਲਦੇ ਹੋਏ ਗਿਆਨੀ ਰਘਬੀਰ ਸਿੰਘ ਉਹਨਾਂ ਨੇ ਬਹੁਤ ਵੱਡਾ ਜਿਹੜਾ ਕਾਰਜ ਕਰਿਆ ਹੈਗਾ।
ਹੂੰ
ਸੋ ਹੁਣ ਸਾਨੂੰ ਲੱਗਦਾ ਵੀ ਉਹਨਾਂ ਨੂੰ ਜਿਹੜਾ ਹੈਗਾ ਵਰਤਿਆ ਜਾ ਰਿਹਾ ਹੈਗਾ ਕੁਝ ਲੋਕਾਂ ਵੱਲੋਂ। ਸੋ ਗਿਆਨੀ ਜੀ ਨੂੰ ਇਹ ਚਾਹੀਦਾ ਵੀ ਜਾਂ ਤਾਂ ਫਿਰ ਉਹ ਜਿਹੜਾ ਹੈਗਾ ਹੈੱਡ ਗ੍ਰੰਥੀ ਦੀ ਨੌਕਰੀ ਛੱਡ ਕੇ ਪਿਛਾਂਹ ਹੋ ਜਾਣ ਆਪਣਾ, ਜਿੱਦਾਂ ਉਹ ਉਹ ਰੱਬੀ ਰੂਹ ਨੇ, ਵਾਹਿਗੁਰੂ ਦੇ ਰੰਗ ਵਿੱਚ ਰੰਗੇ ਹੋ। ਸੋ ਆਪਣਾ ਜਿਹੜਾ ਨਾਮ ਬਾਣੀ ਦਾ ਸਿਮਰਨ ਆਇਆ, ਜਿਹੜੇ ਪ੍ਰਚਾਰ ਦੇ ਦੌਰੇ ਆ, ਧਾਰਮਿਕ ਪ੍ਰਚਾਰ ਦੇ ਦੌਰੇ, ਉਹ ਕਰ ਲੈਣੇ ਚਾਹੀਦੇ ਆ। ਕੁਛ ਘਟੀਆ ਰਾਜਨੀਤੀਵਾਨ ਐਡੀ ਵੱਡੀ ਸ਼ਖਸੀਅਤ ਨੂੰ ਵਰਤ ਜਾਣ, ਇਹ ਵੀ ਉਹਨਾਂ ਲਈ ਚੰਗਾ ਨਹੀਂ ਹੈਗਾ ਨਾ।
ਹੂੰ ਜੀ ਜੀ
ਸੋ ਉਹ ਕੌਮ ਲਈ ਵੀ ਦੁਖਦਾਈ ਹੋਊਗਾ। ਸੋ ਸਮੁੱਚੀ ਸਿੱਖ ਕੌਮ ਇਹੀ ਉਮੀਦ ਕਰਦੀ ਹੈ ਵੀ ਗਿਆਨੀ ਜੀ ਇਹਨਾਂ ਹੱਥੋਂ ਵਰਤੇ ਜਾਣ ਨਾਲੋਂ ਤਾਂ ਜਿੱਦਾਂ ਹੈਗਾ ਵੀ ਇਹ ਸਾਰਾ ਕੁਝ ਛੱਡ ਛਡਾ ਕੇ ਜਿਹੜਾ ਹੈਗਾ ਧਰਮ ਪ੍ਰਚਾਰ ਦੀ ਲਹਿਰ, ਸਿੱਖ ਕੌਮ ਨੂੰ ਬਹੁਤ ਨਿਰਸਵਾਰਥ ਲੋਕਾਂ ਦੀ ਲੋੜ ਹੈਗੀ ਆ, ਜਿਨ੍ਹਾਂ ਲਈ ਬਿਜ਼ਨਸ ਨਾ ਹੋਵੇ ਧਰਮ ਪ੍ਰਚਾਰ, ਜਿਹੜੇ ਵਾਕਈ ਰੂਹ ਚੋਂ ਧਰਮ ਪ੍ਰਚਾਰ ਕਰਦੇ ਹੋਣ।
ਹੂੰ ਹੂੰ
ਸੋ ਗਿਆਨੀ ਰਘਬੀਰ ਸਿੰਘ ਜੀ ਰੂਹ ਚੋਂ ਧਰਮ ਪ੍ਰਚਾਰ ਕਰਨ ਵਾਲੀ ਰੂਹ ਹੈਗੇ ਆ। ਸੋ ਸਾਨੂੰ ਲੱਗਦਾ ਵੀ ਉਹਨਾਂ ਨੂੰ ਸਿੱਖ ਕੌਮ ਪ੍ਰਤੀ ਆਪਣੀਆਂ ਜਿਹੜੀਆਂ ਜ਼ਿੰਮੇਵਾਰੀਆਂ ਸਮਝਦੇ ਹੋਏ ਹੁਣ ਵੱਡੀ ਜਿਹੜੀ ਜ਼ਿੰਮੇਵਾਰੀ ਆ ਕੌਮੀ ਜਥੇਬੰਦੀ ਦੀ ਜਾਂ ਕੌਮ ਨੂੰ ਧਾਰਮਿਕ ਤੌਰ ਤੇ ਇਕਜੁੱਟ ਕਰਨ ਦੀ, ਉਹਦੇ ਨਾਲ ਜੁੜਨਾ ਚਾਹੀਦਾ।
ਜੀ ਬਿਲਕੁਲ ਜੀ, ਕਿਉਂਕਿ ਕਈ ਵਾਰ ਇਸ ਤਰ੍ਹਾਂ ਦਾ ਹੁੰਦਾ ਹੈ ਕਿ ਤੁਹਾਨੂੰ ਵਰਤਿਆ ਜਾ ਰਿਹਾ ਹੁੰਦਾ ਔਰ ਤੁਹਾਨੂੰ ਪਤਾ ਵੀ ਨਹੀਂ ਹੁੰਦਾ, ਜਾਂ ਕਿਤੇ ਨਾ ਕਿਤੇ ਬਹੁਤ ਸਾਰੇ ਪ੍ਰੈਸ਼ਰ ਹੁੰਦੇ ਨੇ। ਇਹ ਸਾਰੀਆਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਜਿਹੜਾ ਰੱਖਣ ਦੀ ਲੋੜ ਹੈਗੀ ਹੈ। ਸੁਖਬੀਰ ਸਿੰਘ ਬਾਦਲ ਹੋਣਾਂ ਦੀ ਰੈਲੀ ਦੇ ਵਿੱਚ ਵੀ ਭਰਵਾਂ ਇਕੱਠ ਦੇਖਣ ਨੂੰ ਮਿਲਿਆ ਤੇ ਬਕਾਇਦਾ ਉਹਨਾਂ ਨੇ ਕਿਹਾ ਕਿ ਸਰਕਾਰ ਸਾਡੀ ਜਦੋਂ ਬਣੇਗੀ ਤੇ ਅਸੀਂ ਇਹ ਸਾਰਾ ਕੁਝ ਕਰਾਂਗੇ। ਸਰਦਾਰ ਪ੍ਰਤਾਪ ਸਿੰਘ ਜੀ, ਕਿਵੇਂ ਕਰੋਗੇ ਇਹਨਾਂ ਗੱਲਾਂ ਦਾ ਵਿਸ਼ਲੇਸ਼ਣ?
ਹਾਂਜੀ ਹਾਂਜੀ ਸੋ ਉਹਨਾਂ ਨੇ ਵੀ ਸੁਖਬੀਰ ਸਿੰਘ ਬਾਦਲ ਵਾਲੇ ਧੜੇ ਨੇ ਵੀ ਜਿਹੜੀ ਹੈਗੀ ਆ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮੌਕੇ ਸਮਾਗਮ ਕਰਿਆ। ਸੋ ਮੇਨ ਜਿਹੜੀ ਇਹ ਖਬਰ ਲੱਗੀ ਹੈਗੀ ਆ ਅਖਬਾਰਾਂ 'ਚ ਹੋਈ ਆ ਵੀ ਜੇ ਸਾਡੀ ਸਰਕਾਰ ਬਣਦੀ ਆ ਤਾਂ ਅਸੀਂ ਆਹ ਕਰਾਂਗੇ, ਨੌਕਰੀਆਂ ਪੰਜਾਬੀਆਂ ਨੂੰ ਦੇਵਾਂਗੇ ਜਾਂ ਜਿਹੜੀ ਧਰਤੀ ਦਾ ਹੈਗਾ। ਹੁਣ ਉਹ ਉਹ ਸਾਰਾ ਕੁਝ ਤਾਂ ਲੋਕ ਦੇਖ ਚੁੱਕੇ ਹੈਗੇ ਆ। ਇੱਕ ਤਾਂ ਸਭ ਤੋਂ ਪਹਿਲਾਂ ਜਿਹੜਾ ਹੁੰਦਾ ਵੀ ਜੇ ਸਾਡੀ ਸਰਕਾਰ ਬਣਦੀ ਹੈਗੀ ਆ, ਸੋ ਇਹ ਇਹ ਸਭ ਤੋਂ ਵੱਡਾ ਜਿਹੜੀ ਪੋਲਿਟਿਕਸ ਵਿੱਚ ਸਭ ਤੋਂ ਗੰਭੀਰ ਸਵਾਲ ਇਹ ਹੁੰਦਾ ਹੈਗਾ ਵੀ ਜਿਹੜੇ ਲਾਲਚੀ ਲੋਕ ਆ ਉਹਨਾਂ ਦਾ ਪਹਿਲਾ ਕਰਮ ਹੁੰਦਾ ਵੀ ਸਰਕਾਰ ਸਾਡੇ ਕਾਬੂ ਚ ਆ ਜਾਵੇ।
ਹੂੰ ਹੂੰ
ਜਿਹੜੀਆਂ ਜਿਹੜੀਆਂ ਸੱਚੀਆਂ ਸੁੱਚੀਆਂ ਜੁਝਾਰੂ ਧਿਰਾਂ ਹੁੰਦੀਆਂ ਨੇ ਉਹਨਾਂ ਲਈ ਸਰਕਾਰ ਕੋਈ ਮਾਇਨੇ ਨਹੀਂ ਰੱਖਦੀ। ਬੇਸ਼ੱਕ ਉਹ ਚਾਹੁੰਦੇ ਹੁੰਦੇ ਆ ਵੀ ਜੇ ਸਰਕਾਰ ਸਾਡੀ ਬਣ ਗਈ ਅਸੀਂ ਕੁਝ ਹੋਰ ਵਧੀਆ ਕਾਰਜ ਕਰ ਸਕਦੇ ਹਾਂ, ਪਰ ਸਰਕਾਰ ਤੋਂ ਬਿਨਾਂ ਵੀ ਉਹਨਾਂ ਦੇ ਸਾਹਮਣੇ ਨਿਸ਼ਾਨੇ ਕੌਮ ਦੀ ਹੋਂਦ ਨੂੰ ਬਚਾਈ ਰੱਖਣ ਦੇ ਹੁੰਦੇ ਆ।
ਹੂੰ ਹੂੰ
ਉਹਨਾਂ ਕੋਲ ਜੇ ਇਹ ਬਦਲ ਆਵੇ ਵੀ ਕੌਮ ਦੀ ਹੋਂਦ ਜ਼ਰੂਰੀ ਆ ਕਿ ਸਰਕਾਰ ਜ਼ਰੂਰੀ ਆ, ਤਾਂ ਉਹ ਸਰਕਾਰ ਨੂੰ ਲੱਤ ਮਾਰ ਕੇ ਕੌਮ ਦੀ ਹੋਂਦ ਲਈ ਸੰਘਰਸ਼ ਕਰਦੇ ਹੈਗੇ ਆ। ਜਿਹੜੀਆਂ ਲਾਲਚੀ ਧਿਰਾਂ ਨੇ ਉਹਨਾਂ ਨੂੰ ਸਭ ਤੋਂ ਪਹਿਲਾਂ ਹੁੰਦਾ ਵੀ ਜੇ ਸਰਕਾਰ ਸਾਡੀ ਬਣ ਜੇ ਫਿਰ ਅਸੀਂ ਸਰਕਾਰ ਦੇ ਢਾਂਚੇ ਨੂੰ ਆਪਣੇ ਅਲਟੀਰੀਅਰ ਮੋਟਿਵਸ ਲਈ ਵਰਤੀਏ।
ਜੀ ਜੀ
ਸੋ ਸੁਖਬੀਰ ਸਿੰਘ ਬਾਦਲ ਦਾ ਜਾਂ ਈਵਨ ਤੁਸੀਂ ਭਾਰਤੀ ਜਨਤਾ ਪਾਰਟੀ ਦਾ ਵੀ ਦੇਖੋ ਨਾ, ਵੀ ਜਿਸ ਤਰ੍ਹਾਂ ਉਹ ਮੈਨੇਜ ਕਰ ਰਹੇ ਆ ਬਿਲਕੁਲ ਪੈਟਰਨ ਤੇ ਵੀ ਸਰਕਾਰ ਤੇ ਕਬਜ਼ਾ ਕਰ ਲਿਆ, ਹੁਣ ਸੁਪਰੀਮ ਕੋਰਟ ਵੀ ਸਾਡੇ ਅਧੀਨ ਆ, ਇਲੈਕਸ਼ਨ ਕਮਿਸ਼ਨ ਵੀ ਸਾਡੇ ਅਧੀਨ ਆ, ਮੀਡੀਆ ਵੀ ਸਾਡੇ ਅਧੀਨ ਆ, ਈਵਨ ਸਰਕਾਰ ਸਟੇਟਾਂ ਦੀਆਂ ਸਰਕਾਰਾਂ ਦੇ ਜਿਹੜੇ ਚੀਫ ਸੈਕਟਰੀ ਆ ਉਹ ਵੀ ਸੈਂਟਰ ਨੂੰ ਜਿਹੜੇ ਹੈਗੇ ਰਿਪੋਰਟ ਕਰਦੇ ਹੈ।
ਹੂੰ ਬਿਲਕੁਲ, ਉਹ ਵੀ ਇਸੇ ਇਸੇ ਪੈਟਰਨ ਤੇ ਹੀ ਨੇ। ਜੀ ਜੀ ਹੂੰ ਇਲੈਕਸ਼ਨ ਕਮਿਸ਼ਨ ਵੀ ਸਾਡੇ ਅਧੀਨ। ਜੀ ਹੂੰ ਹੂੰ ਹੂੰ
ਸੋ ਇਹ ਲਾਲਚੀਆਂ ਦੀ ਜਾਂ ਹੋਰ ਕਹਿ ਲਓ ਵੀ ਫਾਸ਼ੀਵਾਦੀਆਂ ਦੀ ਇਹ ਰੁਚੀ ਹੁੰਦੀ ਆ ਵੀ ਸਰਕਾਰ ਤੇ ਕਬਜ਼ਾ ਕਰਕੇ ਉਹਨੂੰ ਟੂਲ ਬਣਾ ਕੇ ਵਰਤਣਾ।
ਹੂੰ ਹੂੰ
ਸੋ ਮੁਸੋਲਿਨੀ ਕਹਿੰਦਾ ਵੀ for us the state is like an organised police.
ਹੂੰ ਹੂੰ ਹੂੰ
ਉਹ ਸਟੇਟ ਨੂੰ ਆਰਗੇਨਾਈਜ਼ਡ ਪੁਲਿਸ ਦੇ ਤੌਰ ਤੇ ਕੰਮ ਆ, C B I, E D, vigilance, ਗ੍ਰਿਫਤਾਰੀਆਂ, ਇਹ ਇਹ ਸਾਰਾ ਕੁਛ ਆ ਜਿਹੜਾ ਇਸ ਤਰ੍ਹਾਂ ਚੱਲਦਾ ਹੈਗਾ।
ਹੂੰ
ਸੋ ਸੁਖਬੀਰ ਸਿੰਘ ਬਾਦਲ ਦੇ ਇਸ ਘਟਨਾਕ੍ਰਮ ਨੂੰ ਅਸੀਂ ਇਸ ਤਰ੍ਹਾਂ ਦੇਖਦੇ ਹੈਗੇ ਆ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਜਦੋਂ ਆਪਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਗੱਲ ਕਰ ਲੈਂਦੇ ਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਿਹੋ ਜਿਹਾ ਪੰਥਕ ਮਾਹੌਲ ਜਾਂ ਕਿਹੋ ਜਿਹੀਆਂ ਪੰਥਕ ਸਰਗਰਮੀਆਂ ਜਾਂ ਕੀ ਕੋਈ ਪੰਥ ਦੀ ਧਿਰ ਨੂੰ ਲੈ ਕੇ ਕੋਈ ਇਸ ਤਰ੍ਹਾਂ ਦੀ ਐਕਟੀਵਿਟੀਜ਼ ਹੋ ਰਹੀਆਂ ਨੇ? ਭਾਈ Amritpal Singh ਉਹਨਾਂ ਦੀ ਧਿਰ ਨੂੰ ਧਿਰ ਵੀ ਜਿਹੜੀ ਐਕਟਿਵ ਹੈਗੀ ਹੈ, ਬਹੁਤ ਸਾਰੇ ਸਵਾਲ ਇਹ ਵੀ ਆਉਂਦੇ ਨੇ ਕਿ ਕੀ ਉਹ ਉਹਨਾਂ ਨੂੰ ਛੱਡਿਆ ਜਾਵੇਗਾ ਜਾਂ ਜਿਹੜਾ ਹੈ ਕਿ ਅੰਦਰ ਹੀ ਜਿਹੜਾ ਹੈ ਸਮਾਂ ਉਦੋਂ ਤੱਕ ਬਿਤਾਉਣ ਦਿੱਤਾ ਜਾਵੇਗਾ। ਕੀ ਕੁਝ ਚੱਲ ਰਿਹਾ ਬਿਹਾਈਂਡ ਦੀ ਸੀਨ, ਕੋਈ ਇਦਾਂ ਦੀਆਂ ਰਿਪੋਰਟਸ ਜਿਹੜੀਆਂ ਆ ਰਹੀਆਂ ਨੇ?
ਹਾਂਜੀ ਹਾਂਜੀ ਸੋ ਕੁਛ ਇਹ ਆ ਰਿਹਾ ਹੈਗਾ ਵੀ ਕਿਉਂਕਿ ਇੱਕ ਤਾਂ ਨਵੇਂ Akali Dal ਦਾ ਜਿਹੜਾ ਗਠਨ ਹੋਇਆ ਹੈ, ਸੋ ਉਸ ਸੰਦਰਭ ਚੋਂ ਉਹਨਾਂ ਦੀ ਕੀ ਸਰਗਰਮੀ ਹੁੰਦੀ ਹੈ, ਉਹਨਾਂ ਦਾ ਜਥੇਬੰਦਕ ਢਾਂਚਾ ਕੀ ਆਉਂਦਾ ਅਤੇ ਨਾਲ ਹੀ ਜਿਹੜੀ ਤਰਨ ਤਾਰਨ ਦੀ ਚੋਣ ਆ ਰਹੀ ਹੈ ਉਹਦੇ ਵਿੱਚ ਕਿਸ ਤਰ੍ਹਾਂ ਦੀ ਕੋਲੈਬੋਰੇਸ਼ਨ ਜਿਹੜੀ ਉਹਨਾਂ ਦੇ ਨਾਲ ਆ ਜਿਹੜੀ ਹੁੰਦੀ ਹੈਗੀ। ਹੁਣ ਭਾਈ Amritpal Singh ਵਾਲੇ ਗਰੁੱਪ ਦਾ ਵੀ ਹੈਗਾ ਵੀ ਉਹ ਕਿੰਨਾ ਸਰਗਰਮ ਹੋਊਗਾ।
ਹੂੰ
ਜਿਹੜਾ ਤੁਹਾਡਾ ਦੂਜਾ ਮਸਲਾ ਹੈਗਾ ਵੀ ਉਹਨਾਂ ਦੀ ਗ੍ਰਿਫਤਾਰੀ ਜਾਂ ਰਿਹਾਈ ਬਾਰੇ ਜਾਂ ਉਹਨਾਂ ਨੂੰ ਪੰਜਾਬ ਲਿਆਉਣ ਬਾਰੇ ਜਿਹੜੀਆਂ ਹੁਣ ਤੱਕ ਰਿਪੋਰਟਾਂ ਨੇ ਉਹਦੇ ਚੋਂ ਇਹ ਆ ਰਿਹਾ ਵੀ ਜਿੱਦਾਂ ਆਪਾਂ ਰਾਜੀਵ ਗਾਂਧੀ ਵਾਲੇ ਮਸਲੇ 'ਚ ਗੱਲ ਕਰੀਏ ਨਾ ਵੀ ਜਿਹੜੀ ਸਾਰੀ ਇੰਟੈਲੀਜੈਂਸ ਹੁੰਦੀ ਆ ਉਹ ਚੱਕ ਦੋ ਚੱਕ ਦੋ ਜਾਂ ਮਾਰ ਲਓ ਮਾਰ ਲਓ ਵਾਲੀ ਨਹੀਂ ਹੁੰਦੀ।
ਹੂੰ ਹੂੰ
ਉਹਦੇ ਵਿੱਚ ਕੁਝ ਸਿਆਣੇ ਲੋਕ ਵੀ ਹੁੰਦੇ ਆ ਜਿਹੜੇ ਜਿਹੜੇ ਸਿਸਟਮ ਨੂੰ ਔਰ ਕੌਮ ਦੀ ਜਿਹੜੀ ਜਿਹੜਾ ਭਵਿੱਖ ਆ ਉਹਦੇ ਬਾਰੇ ਰਿਸਰਚ ਕਰਦੇ ਹੈਗੇ ਆ।
ਹੂੰ ਹੂੰ ਜੀ।
ਜਿਹੜੇ ਇਸ ਵੇਲੇ ਵੀ ਰਿਸਰਚ ਕਰਨ ਵਾਲੀ ਧਿਰ ਆ ਉਹਨਾਂ ਨੂੰ ਇਹ ਲੱਗ ਰਿਹਾ ਵੀ ਜੇ ਭਾਈ Amritpal Singh ਨੂੰ ਬਹੁਤ ਲੰਮੇ ਸਮੇਂ ਲਈ ਅੰਦਰ ਰੱਖਦੇ ਆ ਤਾਂ ਉਹ ਬਹੁਤ ਵੱਡਾ ਆਗੂ ਬਣ ਜਾਏਗਾ, ਵੀ ਉਹਦਾ ਕੱਦ ਵੱਧ ਜਾਏਗਾ।
ਹੂੰ
ਉਹ ਇੱਕ ਧਿਰ ਆ ਜਿਹੜੀ ਉਹਨਾਂ ਨੂੰ ਛੱਡਣਾ ਚਾਹੁੰਦੇ ਵੀ ਘੱਟੋ ਘੱਟ ਪੰਜਾਬ ਲਿਆਓ ਤੇ ਉਹਦੇ ਤੇ ਜਿਹੜਾ ਕੇਸ ਚਲਾਓ ਤੇ ਜੇ ਕੇਸ ਚੋਂ ਜੇ ਜ਼ਮਾਨਤ ਆ ਜਾਂ ਜੋ ਵੀ ਪ੍ਰੋਸੈਸ ਹੈਗਾ ਉਹ ਚੱਲੇ, ਵੀ ਇਹਨੂੰ ਇਸ ਤਰ੍ਹਾਂ ਇਨਡੈਫੀਨੇਟ ਲਈ ਬੰਦ ਨਾ ਰੱਖੀ ਜਾਵੇ, ਇਹਦੇ ਨਾਲ ਇਹਦਾ ਕੱਦ ਵਧੇਗਾ ਤੇ ਸਿੱਖ ਕੌਮ 'ਚ ਰੋਹ ਪੈਦਾ ਹੋਊਗਾ।
ਜੀ ਹੂੰ ਉਹ ਚੱਲੇ, ਹੂੰ ਰੋਹ ਪੈਦਾ ਹੋਊਗਾ। ਹੂੰ ਹੂੰ
ਪਰ ਦੂਜੇ ਪਾਸੇ ਅਫਸਰਸ਼ਾਹੀ ਇਹ ਦੱਸ ਰਹੇ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਆ ਜਿਹੜੇ ਉਹ ਦਬਾਅ ਪਾ ਰਹੇ ਹੈਗੇ ਵੀ ਇਹਨਾਂ ਨੂੰ ਨਾ ਛੱਡਿਆ ਜਾਵੇ।
ਹੂੰ
ਉਹਨਾਂ ਦਾ ਕਹਿਣਾ ਹੈਗਾ ਵੀ ਪੰਜਾਬ ਵਿੱਚ ਹਾਲਾਤ ਖਰਾਬ ਹੋ ਜਾਣਗੇ। ਭਗਵੰਤ ਮਾਨ ਦੀ ਇਹ ਰੀਡਿੰਗ ਉਹ ਕਹਿੰਦੇ ਵੀ ਪੰਜਾਬ ਚੋਂ ਜਾ ਰਹੀ ਹੈਗੀ ਆ, ਪਰ ਸੈਂਟਰਲ ਏਜੰਸੀਆਂ ਇਹ ਕਹਿ ਰਹੀਆਂ ਹੈਗੀਆਂ ਵੀ ਇੰਨਾ ਵੱਡਾ ਕੋਈ ਨੁਕਸਾਨ ਨਹੀਂ ਹੋਵੇਗਾ।
ਹੂੰ
ਹਾਂ ਇਹ ਆ ਵੀ ਭਗਵੰਤ ਮਾਨ ਦੀਆਂ ਆਪਣੀਆਂ ਵੋਟਾਂ ਟੁੱਟ ਜਾਣਗੀਆਂ।
ਹੂੰ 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 ਪਰ ਹਾਲਾ ਹਾਲਾਤ ਖਰਾਬ ਹੋਣ ਨੂੰ ਕਿਹੜਾ ਇੱਥੇ ਕਿਹੜਾ ਉਦੋਂ ਗੋਲੀਆਂ ਚੱਲ ਰਹੀਆਂ ਸੀ, ਉਦੋਂ ਨਾਲੋਂ ਵੱਧ ਗੋਲੀਆਂ ਤੇ ਹੁਣ ਚੱਲ ਰਹੀਆਂ, ਬੰਦੇ ਤੇ ਹੁਣ ਮਰ ਰਹੇ ਹੈਗੇ, ਆਏ ਦਿਨ ਕੋਈ ਨਾ ਕੋਈ ਘਟਨਾ ਜਿਹੜੀ ਸਾਹਮਣੇ ਆਈ ਰਹਿੰਦੀ ਹੈ।
ਹਾਂਜੀ ਹਾਂਜੀ ਚੱਲ ਰਹੀਆਂ ਨੇ। ਹਾਂਜੀ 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 ਜਿਹੜੇ ਸੈਂਟਰ ਦੇ ਜਿਹੜੇ ਸਿਆਣੇ ਆਫੀਸਰ ਆ ਉਹ ਕਹਿ ਰਹੇ ਹੈਗੇ ਵੀ ਉਹਦੇ ਨਾਲ ਹਾਲਾਤ ਨਹੀਂ ਖਰਾਬ ਹੋਣੇ, ਅਸਲ 'ਚ ਆਮ ਆਦਮੀ ਪਾਰਟੀ ਦੀ ਵੋਟ ਟੁੱਟਣੀ ਹੈਗੀ ਆ।
ਹੂੰ
ਉਹ ਸਮਝ ਰਹੇ ਆ ਇਸ ਗੱਲ ਨੂੰ, ਪਰ ਕਿਉਂਕਿ ਹਲੇ ਉਹ ਚੀਫ ਮਿਨਿਸਟਰ ਨੇ ਉਹਨਾਂ ਦਾ ਦਬਾਅ ਜਿਹੜਾ ਚੱਲ ਰਿਹਾ, ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਵੀ ਨਾ ਛੱਡਿਆ ਜਾਵੇ।
ਹੂੰ ਹੂੰ
ਸੋ ਇਸ ਤਰ੍ਹਾਂ ਦਾ ਸਿਨੈਰੀਓ ਆ। ਜੇ ਉਸ ਧਿਰ ਨਾਲ ਜਿੱਦਾਂ ਆਪਾਂ ਕਿਹਾ ਵੀ Giani Harpreet Singh ਜੀ ਬਾਪੂ ਤਰਸੇਮ ਸਿੰਘ ਨਾਲ ਮੁਲਾਕਾਤ ਹੋਣ ਦੀਆਂ ਸੰਭਾਵਨਾਵਾਂ ਨੇ ਅੱਗੇ ਦਿਨਾਂ ਦੌਰਾਨ, ਸੋ ਕੋਈ ਜੇ ਸਾਂਝਾ ਮੋਰਚਾ ਭਾਈ ਰਣਜੀਤ ਸਿੰਘ ਉਹਨਾਂ ਦੀ ਧਿਰ ਨਾਲ ਜਾਂ ਹੋਰ ਨਾਲ ਬਣ ਜਾਂਦਾ ਤਾਂ ਸਾਨੂੰ ਲੱਗਦਾ ਵੀ ਇੱਕ ਪੰਥਕ ਮੁਹਾਜ ਕਿਤੇ ਨਾ ਕਿਤੇ ਚਾਹੇ ਟੁੱਟਵਾਂ ਢਿੱਲਾ ਹੀ ਹੋਵੇ ਉਹ ਸਾਹਮਣੇ ਆ ਸਕਦਾ।
ਹੂੰ ਜੀ ਜੀ ਹੂੰ ਹੂੰ ਜੀ
ਉਹਨੂੰ ਆਰਗੇਨਾਈਜ਼ ਜਿਹੜੇ ਪਿੱਛੇ ਵਿਦਵਾਨ ਕੰਮ ਕਰ ਰਹੇ ਹੈਗੇ ਆ, ਜਿਹੜੇ ਹੁਣ ਹਾਰੇ ਚਾਹ ਰਹੇ ਹੈਗੇ ਆ ਵੀ ਇਹ ਧਿਰ ਆਰਗੇਨਾਈਜ਼ ਹੋ ਜੇ, ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਆ ਉਹ ਵੀ ਕਾਫੀ ਮਾਇਨੇ ਰੱਖੇਗੀ।
ਹੂੰ ਹੂੰ ਜੀ ਬਿਲਕੁਲ ਜੀ, ਦੇਖਦੇ ਹਾਂ ਬਾਕੀ ਕੀ ਹੁੰਦਾ ਹੈ, ਕਿਹੜੀਆਂ ਸਿਚੁਏਸ਼ਨਸ ਜਿਹੜੀਆਂ ਨੇ ਉਹ ਡਿਵੈਲਪ ਹੁੰਦੀਆਂ ਹੈਗੀਆਂ ਨੇ।